ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਜਾ ਰਹੀ ਆ ਕਿ ਜੇ ਜਲਦ ਹੀ ਸਰਕਾਰ ਨੇ ਮੰਗਾਂ ਵੱਲ ਗੌਰ ਨਹੀਂ ਕੀਤੀ ਤੇ ਪਾਰਟੀ ਵੱਲੋਂ ਤਿੱਖਾ ਆਉਣ ਵਾਲੇ ਸਮੇਂ 'ਚ ਸੰਘਰਸ਼ ਉਲੀਕਿਆ ਜਾਊਗਾ। ਪਹਿਲਾ ਲਾਰਾ ਇਹ ਸੀਗਾ ਕਿ ਹਰ ਮਹੀਨੇ ਬੀਬੀਆਂ ਦੇ ਖਾਤੇ 'ਚ 1000 ਰੁਪਇਆ ਪਾਇਆ ਜਾਊਗਾ, ਪਰ 2 ਸਾਲ ਦਾ ਸਮਾਂ ਹੋਣ ਦੇ ਬਾਅਦ ਵੀ ਅੱਜ ਤੱਕ ਉਹਨਾਂ ਦੇ ਖਾਤੇ 'ਚ ਕੋਈ ਪੈਸਾ ਪਾਇਆ ਨਜ਼ਰ ਨਹੀਂ ਆ ਰਿਹਾ।
ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਗਰੀਬ ਲੋਕਾਂ ਨਾਲ, ਉਹਨਾਂ 'ਚੋਂ ਇੱਕ ਵੀ ਵਾਅਦਾ 2 ਸਾਲਾਂ ਦੇ ਵਿੱਚ ਪੂਰਾ ਨਹੀਂ ਸਰਕਾਰ ਕਰ ਸਕੀ। ਮੁੰਡਿਆਂ ਨੂੰ ਨਸ਼ਿਆਂ ਦੇ ਲਾ ਕੇ ਨੌਜਵਾਨੀ ਜਵਾਨੀ ਖਤਮ ਕਰਕੇ ਅੱਜ ਕੰਗਲਾ ਪੰਜਾਬ ਬਣਾਉਣ ਤੇ ਤੁਲੀ ਹੋਈ ਆ।
ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਗਰੀਬਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰੇਗਾ ਤੇ ਇਹਦਾ ਰਿਜ਼ਲਟ 2024 ਦੀ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਭੁਗਤਣਾ ਪਊਗਾ।
ਪ੍ਰਧਾਨ ਜੀ, ਅੱਜ ਜਿਹੜੀ ਏਡੀ ਵੱਡੀ ਜੀ ਰੋਸ ਰੈਲੀ ਪੰਜਾਬ ਸਰਕਾਰ ਦੇ ਖਿਲਾਫ ਕੱਢੀ ਆ, ਦਾਅਵੇ ਤੇ ਵਾਅਦੇ ਜਿਹੜੇ ਉੱਦਾਂ ਦੇ ਉੱਦਾਂ ਹੀ ਆ, ਤੁਹਾਡੇ ਵੱਲੋਂ ਸੁੱਤੀ ਸਰਕਾਰ ਨੂੰ ਜਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਜਾ ਰਹੀ ਆ ਕਿ ਜੇ ਜਲਦ ਹੀ ਸਰਕਾਰ ਨੇ ਮੰਗਾਂ ਵੱਲ ਗੌਰ ਨਹੀਂ ਕੀਤੀ ਤੇ ਪਾਰਟੀ ਵੱਲੋਂ ਤਿੱਖਾ ਆਉਣ ਵਾਲੇ ਸਮੇਂ 'ਚ ਸੰਘਰਸ਼ ਉਲੀਕਿਆ ਜਾਊਗਾ। 2024 ਦੇ ਵਿੱਚ ਸਬਕ ਸਿਖਾਉਣ ਦੀ ਤਿਆਰੀ ਕੀਤੀ ਜਾਊਗੀ ਤਾਂ ਕਿ ਇਹ ਗੁੰਗੀ ਬੋਲੀ ਸਰਕਾਰ ਨੂੰ ਜਗਾਇਆ ਜਾ ਸਕੇ।
ਦਾਅਵੇ ਤੇ ਵਾਅਦੇ ਕਿਸ ਤਰ੍ਹਾਂ ਦੇ ਦਿਓ ਭਗਵੰਤ ਮਾਨ ਦੇ?
ਤੁਸੀਂ ਦੇਖ ਸਕਦੇ ਹੋ ਕਿ ਅੱਜ ਲਿਫਾਫੇ ਚੱਲ ਰਹੇ ਆ, ਕਹਿ ਰਹੇ ਆ ਕਿ ਬਿਜਲੀ ਮਾਫੀ ਦੀ ਜਿਹੜੀ ਸਭ ਤੋਂ ਵੱਡੀ ਗੱਲ ਕਰ ਰਹੇ, ਕਹਿੰਦੇ 600 ਯੂਨਿਟ ਬਿਜਲੀ ਦਾ ਮਾਫ ਕੀਤਾ ਗਿਆ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਦੇ 600 ਯੂਨਿਟ ਮਾਫ ਹੋਏ, ਉਦੋਂ ਦੇ ਹੀ ਗਰੀਬਾਂ ਦੇ ਘਰਾਂ 'ਚ ਬਿੱਲ ਆਉਣੇ ਸ਼ੁਰੂ ਹੋ ਗਏ ਆ। ਪਹਿਲਾਂ 400 ਯੂਨਿਟ ਹੁੰਦਾ ਸੀ ਤੇ ਬਿੱਲ ਨਹੀਂ ਆ ਰਿਹਾ ਸੀ। ਅੱਜ 600 ਯੂਨਿਟ ਹੋਣ ਦੇ ਕਾਰਨ ਕਿਸੇ ਦਾ 4000, 5000, 10,000 ਬਿੱਲ ਆ ਰਿਹਾ ਹੈ। ਇਹ ਸਿਰਫ ਗਰੀਬਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ 600 ਯੂਨਿਟ ਵਾਲਾ ਵੀ, ਤੇ ਦੂਜੇ ਪਾਸੇ ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀ ਪੂਰੇ, ਉਹਨਾਂ 'ਚੋਂ ਵੀ ਕੋਈ ਵਾਅਦਾ ਪੂਰਾ ਕੀਤਾ ਨਜ਼ਰ ਨਹੀਂ ਆ ਰਿਹਾ। ਜਿਹੜੇ ਸਰਟੀਫਿਕੇਟ ਵੰਡੇ ਜਾ ਰਹੇ ਨੌਕਰੀਆਂ ਦੇ, ਉਹ ਪਿੰਡ ਕਸਬਿਆਂ ਦਾ ਪਤਾ ਹੀ ਨਹੀਂ ਲੱਗ ਰਿਹਾ ਕਿ ਨੌਜਵਾਨ ਲੜਕੇ ਲੜਕੀਆਂ ਨੂੰ ਨੌਕਰੀਆਂ ਮਿਲ ਕਿੱਥੇ ਰਹੀਆਂ ਵਾ। ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਇਹ ਸੁੱਤੀ ਸਰਕਾਰ ਨੂੰ ਜਗਾਉਣ ਦੇ ਲਈ 2024 ਦੇ ਇਲੈਕਸ਼ਨ ਨੂੰ ਇਹਨਾਂ ਨੂੰ ਪੂਰੀ ਤਰ੍ਹਾਂ ਸਬਕ ਸਿਖਾਉਣ ਦੇ ਲਈ ਘਰ ਘਰ ਜਾ ਕੇ, ਚੁੱਲ੍ਹਾ ਪੱਧਰ 'ਤੇ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਇਸ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਦੇ ਲਈ ਇਹਨਾਂ ਨੂੰ 2024 ਦੇ ਵਿੱਚ ਸਬਕ ਸਿਖਾਉਣ ਦੀ ਤਿਆਰੀ ਕਰਨੀ ਚਾਹੀਦੀ।
ਜਿਹੜੇ ਜਿਹੜੇ ਸਰਕਾਰ ਦੇ ਦਾਅਵੇ ਸੀ ਜਿਹੜੇ ਹਾਲੇ ਤੱਕ ਪੂਰੇ ਨਹੀਂ ਹੋਏ,
ਸਰਕਾਰ ਨੇ ਵੈਸੇ ਤਾਂ ਬਹੁਤ ਸਾਰੇ ਲਾਰੇ ਲਾਏ ਸੀ, ਜਿਨ੍ਹਾਂ 'ਚੋਂ ਸਭ ਤੋਂ ਪਹਿਲਾ ਲਾਰਾ ਇਹ ਸੀਗਾ ਕਿ ਹਰ ਮਹੀਨੇ ਬੀਬੀਆਂ ਦੇ ਖਾਤੇ 'ਚ 1000 ਰੁਪਇਆ ਪਾਇਆ ਜਾਊਗਾ, ਪਰ 2 ਸਾਲ ਦਾ ਸਮਾਂ ਹੋਣ ਦੇ ਬਾਅਦ ਵੀ ਅੱਜ ਤੱਕ ਉਹਨਾਂ ਦੇ ਖਾਤੇ 'ਚ ਕੋਈ ਪੈਸਾ ਪਾਇਆ ਨਜ਼ਰ ਨਹੀਂ ਆ ਰਿਹਾ। ਬੁਢਾਪਾ ਵਿਧਵਾ ਪੈਨਸ਼ਨ 2500 ਰੁਪਇਆ ਕਿਸੇ ਦੀ ਲੱਗੀ ਨਜ਼ਰ ਨਹੀਂ ਆ ਰਹੀ, ਲਗਭਗ 2 ਸਾਲ ਦਾ ਸਮਾਂ ਹੋ ਗਿਆ।
ਸਰ, ਕੀ ਨਾਮ ਆ, ਕੀ ਡੈਜ਼ੀਗਨੇਸ਼ਨ ਆ?
ਮੇਰਾ ਨਾਮ ਬਲਵੰਤ ਸਿੰਘ ਸੁਲਤਾਨਪੁਰੀ, ਮੈਂ ਪਾਰਟੀ ਦਾ ਜਨਰਲ ਸਕੱਤਰ ਹਾਂ।
ਅੱਜ ਦਾ ਜਿਹੜਾ ਇੰਨਾ ਭਾਰੀ ਰੋਸ ਪ੍ਰਦਰਸ਼ਨ, ਜਿਹੜੀ ਰੈਲੀ ਸੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਰੈਲੀ ਨੂੰ?
ਜਿਹੜੀ ਅੱਜ ਰੈਲੀ ਹਜ਼ਾਰਾਂ ਦੀ ਤਾਦਾਦ ਵਿੱਚ ਪਾਰਟੀ ਪ੍ਰਧਾਨ ਮਨੋਜ ਕੁਮਾਰ ਨਾਹਰ ਦੀ ਅਗਵਾਈ ਵਿੱਚ ਹੋਈ ਆ, ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਗਰੀਬ ਲੋਕਾਂ ਨਾਲ, ਉਹਨਾਂ 'ਚੋਂ ਇੱਕ ਵੀ ਵਾਅਦਾ 2 ਸਾਲਾਂ ਦੇ ਵਿੱਚ ਪੂਰਾ ਨਹੀਂ ਸਰਕਾਰ ਕਰ ਸਕੀ। ਜਿਹੜੀ ਦਾਅਵੇ ਕਰਦੀ ਆ ਮੈਂ ਰੰਗਲਾ ਪੰਜਾਬ ਬਣਾਉਣਾ, ਇਹਨੇ ਮੁੰਡਿਆਂ ਨੂੰ ਨਸ਼ਿਆਂ ਦੇ ਲਾ ਕੇ ਨੌਜਵਾਨੀ ਜਵਾਨੀ ਖਤਮ ਕਰਕੇ ਅੱਜ ਕੰਗਲਾ ਪੰਜਾਬ ਬਣਾਉਣ ਤੇ ਤੁਲੀ ਹੋਈ ਆ। ਹਰ ਮਹਿਕਮਾ, ਕੋਈ ਮਹਿਕਮਾ, ਕੋਈ ਕਬੀਲਾ ਜਾਂ ਕੋਈ ਵੀ ਤੋਂ ਖੁਸ਼ ਨਹੀਂਗਾ। ਹਰ ਹੜਤਾਲਾਂ ਦੇ ਜ਼ੋਰ ਲੱਗਾ ਸਭ ਲੋਕਾਂ ਦਾ, ਭ੍ਰਿਸ਼ਟਾਚਾਰ ਇੰਨਾ ਵੱਧ ਗਿਆ, ਕੋਈ ਪ੍ਰਸ਼ਾਸਨ ਤੇ ਇਹਦਾ ਆਪਣਾ ਕੰਟਰੋਲ ਹੈ ਨਹੀਂਗਾ, ਗਰੀਬਾਂ ਦਾ ਧੱਕਾ ਹੋ ਰਿਹਾ। ਇਹ ਸਾਰੇ ਆਵਾਜ਼ ਧੱਕੇ ਦੀ ਆਵਾਜ਼ ਦੇ ਵਿੱਚ ਜਾਂ ਜਿਹੜੇ ਕੀਤੇ ਵਾਅਦੇ ਪੂਰੇ ਕਰਾਉਣ ਵਾਸਤੇ ਜਾਂ ਗਰੀਬਾਂ ਨੂੰ, ਗਰੀਬਾਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਜਿਹੜਿਆਂ ਨੇ ਵਾਅਦੇ ਕੀਤੇ ਸੀ, ਅੱਜ ਇਹਨੂੰ ਵਾਅਦੇ ਯਾਦ ਕਰਾਉਣ ਵਾਸਤੇ ਜਿਹੜਾ ਅੱਜ ਰੋਸ ਮਾਰਚ ਇਹ ਕੀਤਾ ਗਿਆ ਹੈ। ਜੈ ਭੀਮ, ਜੈ ਭਾਰਤ।
ਜੀ ਸਰ, ਕੀ ਨਾਮ ਤੁਹਾਡਾ, ਕੀ ਡੈਜ਼ੀਗਨੇਸ਼ਨ ਆ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰਦਰਸ਼ਨ ਸੰਬੰਧੀ?
ਮੇਰਾ ਨਾਮ ਕਮਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਦਾ ਜੋ ਵਿਸ਼ਾਲ ਰੋਸ ਮਾਰਚ ਸ਼ਹਿਬ ਸ੍ਰੀ ਮਨੋਜ ਕੁਮਾਰ ਨਾਹਰ ਜੀ ਦੀ ਅਗਵਾਈ ਦੇ ਵਿੱਚ punjab ਸਰਕਾਰ ਦੇ ਬਰਖਲਾਫ ਜੋ ਅੱਜ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਗਿਆ, ਇਹ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੀਆਂ ਕੁੰਭਕਰਨ ਦੀ ਨੀਂਦ ਤੋਂ ਜਗਾਉਣ ਦੇ ਲਈ ਇਸ ਲਈ ਕੀਤਾ ਗਿਆ। ਜੇਕਰ ਹਜੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਗਰੀਬਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰੇਗਾ ਤੇ ਇਹਦਾ ਰਿਜ਼ਲਟ 2024 ਦੀ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਭੁਗਤਣਾ ਪਊਗਾ, ਜੋ ਬਸਪਾ ਅੰਬੇਡਕਰ ਪਾਰਟੀ ਪੂਰੇ ਪੰਜਾਬ 'ਚ ਚੁੱਲ੍ਹਾ ਪੱਧਰ ਤੇ ਲੋਕਾਂ ਨੂੰ ਇਸ ਬਾਰੇ ਜਾਗਰਤ ਕਰਕੇ ਤਿਆਰ ਕਰ ਰਹੀ ਆ। ਤੇ ਮੈਂ ਆਏ ਹੋਏ ਸਾਥੀਆਂ ਨੂੰ ਅਪੀਲ ਵੀ ਕਰਦਾ ਵੀ ਜਿਵੇਂ ਅੱਜ ਤੁਸੀਂ ਆਪਣੇ ਕਿਰਾਇਆਂ ਤੇ, ਆਪਣੇ ਬਲਬੂਤੇ ਤੇ ਹਜ਼ਾਰਾਂ ਦੀ ਤਾਦਾਦ 'ਚ ਇਕੱਠੇ ਹੋਏ ਜੋ, ਤੇ ਜੇਕਰ ਸਰਕਾਰ ਨੇ ਆਪਣੇ ਵਾਅਦੇ ਪੂਰੇ ਨਾ ਕੀਤੇ ਤੇ 2024 'ਚ ਇਸ ਨੂੰ ਸਬਕ ਸਿਖਾਉਣ ਲਈ ਤਿਆਰ ਹੋ ਜਾਓ। ਜੈ ਭੀਮ, ਜੈ ਭਾਰਤ।